Punjab ਸਰਕਾਰ ਦੇ ਵੱਲੋਂ 300 ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੇਣ ਦੀ ਗਾਰੰਟੀ ਨੂੰ ਪੂਰਾ ਕੀਤਾ ਜਾ ਰਿਹਾ ਹੈ, ਜਿਸ ਨਾਲ 90% ਤੋਂ ਵੱਧ ਪਰਿਵਾਰਾਂ ਨੂੰ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ। ਪੰਜਾਬ ਸਰਕਾਰ ਦੇ ਇਸ ਫੈਸਲੇ ਨਾਲ ਲੋਕਾਂ ਦੇ ਮੋਢਿਆਂ ਤੋਂ ਬਿਜਲੀ ਬਿੱਲਾਂ ਦਾ ਬੋਝ ਘੱਟ ਹੋ ਗਿਆ ਹੈ। ਹਰ ਵਰਗ, ਖਾਸ ਕਰ ਮੱਧ ਵਰਗ ਨੂੰ ਇਸ ਨਾਲ ਬਹੁਤ ਲਾਭ ਹੋਇਆ ਹੈ। ਪੰਜਾਬ ਸਰਕਾਰ ਦੇ ਵੱਲੋਂ ਗੋਇੰਦਵਾਲ ਸਾਹਿਬ ਦਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ ਗਿਆ, ਜਿਸ ਨਾਲ ਪੰਜਾਬ ਬਿਜਲੀ ਸਰਪਲਸ ਸੂਬਾ ਬਣ ਰਿਹਾ ਹੈ। ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ ਅਤੇ ਖਪਤਕਾਰ ਬਿਜਲੀ ਦੇ ਬਿੱਲਾਂ ਤੋਂ ਹੋਈ ਬਚਤ ਨਾਲ ਆਪਣੀਆਂ ਹੋਰ ਬੁਨਿਆਦੀ ਜ਼ਰੂਰਤਾਂ ਆਸਾਨੀ ਨਾਲ ਪੂਰੀਆਂ ਕਰ ਰਹੇ ਹਨ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ ਔਰ ਜਿਹਦੇ ਨਾਲ ਸਾਡਾ ਖਰਚੇ ਘੱਟ ਹੋਏ ਔਰ ਪੈਸੇ ਵੀ ਬਚਣੇ ਸ਼ੁਰੂ ਹੋਏ। ਧੰਨਵਾਦ।
Punjab ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਇਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ, ਇਕੱਲੇ ਘਰੇਲੂ ਖਪਤਕਾਰਾਂ ਲਈ ਨਹੀਂ, ਖੇਤੀਬਾੜੀ ਦੇ ਸੈਕਟਰ ਵਿੱਚ ਵੀ ਜਿਹੜੀ ਬਿਜਲੀ ਹੈ ਝੋਨੇ ਵਾਸਤੇ ਖਾਸ ਤੌਰ ਤੇ, ਜਿਹੜੀ ਪਹਿਲਾਂ 8 ਘੰਟੇ ਆਉਂਦੀ ਸੀ, 10-10, 12-12, 14-14 ਘੰਟੇ ਨਿਰਵਿਘਨ ਚੱਲ ਰਹੀ ਹੈ।
ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਬਰਨਾਲਾ ਤੋਂ ਸਾਹਮਣੇ ਆ ਰਹੀ, ਜਿੱਥੇ ਬਰਨਾਲਾ ਦੇ ਵਿੱਚ ਬਰਨਾਲਾ ਸੀਆਈਏ ਸਟਾਫ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਬਰਨਾਲਾ ਸੀਆਈਏ ਸਟਾਫ ਨੇ 4 ਚੋਰਾਂ ਨੂੰ ਲੱਖਾਂ ਰੁਪਏ ਤੇ ਜਿਹੜੇ ਚੋਰੀ ਦੇ ਸਮਾਨ ਸਮੇਤ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ 4 ਚੋਰਾਂ ਵੱਲੋਂ ਬੀਤੇ ਦਿਨੇ ਇੱਕ ਘਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਇਹਨਾਂ ਚੋਰਾਂ ਦੀ ਭਾਲ ਕਰ ਰਹੀ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਸੀਆਈਏ ਸਟਾਫ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇਹਨਾਂ ਚੋਰਾਂ ਤੇ ਕਈ ਹੋਰ ਮਾਮਲੇ ਜਿਹੜੇ ਨੇ ਬੀਤੇ ਦਿਨਾਂ ਤੋਂ ਦਰਜ ਨੇ। ਲਗਾਤਾਰ ਪੁਲਿਸ ਬੀਤੇ ਦਿਨ ਤੋਂ ਇਹਨਾਂ ਚੋਰਾਂ ਦੀ ਭਾਲ ਕਰ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਸੀਆਈਏ ਸਟਾਫ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਜਿਹੜਾ ਸੁਨੀਲ ਕੁਮਾਰ, ਜਿਸ ਦੇ ਘਰ ਚੋਰੀ ਹੋਈ ਸੀ, ਉਹ ਰਿਸ਼ਤੇਦਾਰ ਦੇ ਵਿੱਚ ਲੁਧਿਆਣੇ ਗਿਆ ਹੋਇਆ ਸੀ। ਜਦੋਂ ਸ਼ਾਮ ਨੂੰ ਪਰਿਵਾਰ ਸਮੇਤ ਵਾਪਸ ਆਇਆ ਤਾਂ ਘਰ ਦੇ ਵਿੱਚ ਸਭ ਕੁਝ ਜਿਹੜਾ ਇਹ ਵਿਖਰਿਆ ਪਿਆ ਸੀ। ਅਲਮਾਰੀ ਦੇ ਜਿਹੜੇ ਲੋਕ ਨੇ ਜਾਂ ਘਰ ਦੇ ਲੋਕ ਜਿਹੜੇ ਨੇ ਉਹ ਟੁੱਟੇ ਹੋਏ ਸੀ, ਜਿਸ ਤੋਂ ਬਾਅਦ ਇਸ ਪਰਿਵਾਰ ਵੱਲੋਂ ਪੁਲਿਸ ਨੂੰ ਇਤਲਾ ਦਿੱਤੀ ਗਈ, ਜਿਸ ਦੇ ਵਿੱਚ ਕਿਹਾ ਗਿਆ ਕਿ 15 ਲੱਖ ਰੁਪਏ ਤੇ ਨਾਲੇ ਸੋਨਾ ਚਾਂਦੀ ਜਿਹੜਾ ਘਰ ਦੇ ਵਿੱਚ ਪਿਆ ਸੀ ਉਹ ਚੋਰੀ ਹੋ ਗਿਆ। ਜਿਸ ਤੋਂ ਬਾਅਦ ਲਗਾਤਾਰ ਪੁਲਿਸ ਜਿਹੜੀ ਹੈ ਭਾਲ ਕਰ ਰਹੀ ਸੀ, ਜਿਸ ਦੇ ਵਿੱਚ ਪਤਾ ਲੱਗਾ ਕਿ ਗੁਰਵਿੰਦਰ ਸਿੰਘ ਜਿਹੜਾ ਹੈ ਕੈਨੇਡਾ ਦੇ ਵਿੱਚ ਵੀ 4 ਤੋਂ ਵੱਧ ਮਾਮਲੇ ਜਿਹੜੇ ਨੇ ਦਰਜ ਨੇ। ਇਸ ਦੇ ਨਾਲ ਹੀ ਉਸ ਦਾ ਸਾਥੀ ਜਿਹੜਾ ਹੈ ਹਰਵਿੰਦਰ ਸਿੰਘ ਵੀ ਮਲੇਸ਼ੀਆ ਤੋਂ ਵਾਪਸ ਆਇਆ ਸੀ। ਤੇ 4 ਮੁਲਜ਼ਮਾਂ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਈ ਮਾਮਲੇ ਜਿਹੜੇ ਨੇ ਦਰਜ ਨੇ। ਲਗਾਤਾਰ ਪੁਲਿਸ ਵੱਲੋਂ ਇਹਨਾਂ ਚੋਰਾਂ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਹੁਣ Barnala CIA staff ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਬਰਨਾਲਾ ਸੀਆਈਏ ਸਟਾਫ ਨੇ 4 ਮੁਲਜ਼ਮਾਂ ਨੂੰ ਕਾਬੂ ਕੀਤਾ ਹੈ, ਜਿਸ ਦੇ ਨਾਲ ਉਹਨਾਂ ਨੇ ਜਿਹੜੇ ਚੋਰੀ ਦੇ ਸਮਾਨ ਸੀ ਤੇ ਲੱਖਾਂ ਰੁਪਏ ਜਿਹੜੇ ਨੇ ਉਹ ਵੀ ਕਾਬੂ ਕੀਤੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਬਰਨਾਲਾ ਸੀਆਈਏ ਸਟਾਫ ਵੱਲੋਂ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਸੀਆਈਏ ਸਟਾਫ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ, ਚਾਰ ਚੋਰਾਂ ਨੂੰ ਗ੍ਰਿਫਤਾਰ ਕੀਤਾ। ਸਾਡੇ ਨਾਲ ਐਸਪੀ ਡੀ ਅਸ਼ੋਕ ਕੁਮਾਰ ਸ਼ਰਮਾ, ਉਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, DainikSavera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਗਰੋਹ ਫੜਿਆ ਜੀ?
ਹਾਂਜੀ, ਇਹ ਨਾ ਜੀ ਅਸਲ 'ਚ ਸਾਡੇ ਬਰਨਾਲੇ ਦੇ ਸੁਨੀਲ ਕੁਮਾਰ ਦਾ ਹੈਗਾ, ਬਰਨਾਲਾ ਸ਼ਹਿਰ ਦੇ ਵਿੱਚ ਵਾਸੀ ਨੇ, ਜਿਹੜੇ ਲੁਧਿਆਣੇ ਗਏ ਸੀ ਕਿਸੇ ਕੰਮ ਕਾਰ ਵਾਸਤੇ। ਜਦੋਂ ਉਹ ਘਰ ਸ਼ਾਮ ਨੂੰ ਵਾਪਸ ਆਉਂਦੇ ਤਾਂ ਉਹਨਾਂ ਦੇ ਘਰ ਦਾ ਤਾਲਾ ਟੁੱਟਿਆ ਹੁੰਦਾ, ਅੰਦਰ ਅਲਮਾਰੀ ਦੇ ਵਿੱਚੋਂ ਵੀ ਸਮਾਨ ਸਮੂਨ ਸਾਰਾ ਕੱਢਿਆ ਹੁੰਦਾ, ਜਿਹੜਾ ਕਿ ਉਹਨਾਂ ਦਾ 15 ਲੱਖ ਦੇ ਕਰੀਬ ਕੈਸ਼ ਸੀਗਾ, ਸੋਨੇ ਦੇ ਜੇਵਰਾਤ ਸੀਗੇ, ਕੁਛ ਚਾਂਦੀ ਦੇ ਜੇਵਰਾਤ ਸੀਗੇ ਅਤੇ ਹੋਰ ਕੁਛ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਸੀਗੇ। ਤਾਂ ਉਸ ਦੇ ਉੱਪਰ ਫਿਰ ਸਾਡਾ FIR lodge ਅਸੀਂ ਕਰਦੇ ਹਾਂ 369 ਨੰਬਰ 11/8/25 ਨੂੰ। ਉਸ ਤੋਂ ਬਾਅਦ ਸਾਡੇ ਤਫਤੀਸ਼ ਸਟਾਰਟ ਹੋ ਜਾਂਦੀ ਹੈ ਅਤੇ ਸਾਡੇ ਹਿਊਮਨ ਰਿਸੋਰਸਿਸ ਰਾਹੀਂ ਅਤੇ ਕੁਛ ਟੈਕਨੀਕਲ ਸਟਾਫ ਰਾਹੀਂ ਫਿਰ ਸਾਡੇ ਕੋਲ ਜਿਹੜੀ ਚਾਰ ਦੋਸ਼ੀਆਂ ਦੇ ਜਿਹੜੇ ਹੈਗੇ ਕਿ ਇਹ ਨਾਮਜ਼ਦ ਹੋ ਜਾਂਦੇ ਨੇ। ਔਰ ਫਿਰ ਉਸ ਤੋਂ ਬਾਅਦ 18/9 ਨੂੰ ਇਹਨਾਂ ਨੂੰ ਪਟਿਆਲੇ ਤੋਂ ਸ਼ਹਿਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਜਾਂਦਾ, ਜਿਨ੍ਹਾਂ ਵਿੱਚ ਸੁਖਮੰਦਰ ਸਿੰਘ ਉਰਫ ਮੰਦਰ ਪੁੱਤਰ ਸੂਰਜ ਸਿੰਘ ਵਾਸੀ ਖੱਪਿਆਂਵਾਲੀ ਜ਼ਿਲ੍ਹਾ ਮੁਕਤਸਰ। ਬਾਕੀ ਤਿੰਨ ਦੋਸ਼ੀ ਗੁਰਵਿੰਦਰ ਸਿੰਘ, ਦੂਜਾ ਵੀ ਗੁਰਵਿੰਦਰ ਸਿੰਘ ਹੈ, ਤੀਜਾ ਹਰਵਿੰਦਰ ਸਿੰਘ ਹੈ, ਇਹ ਤਿੰਨੋਂ ਹਰਿਆਣੇ ਤੋਂ ਨੇ। ਇਹਨਾਂ ਨੂੰ ਚਾਰਾਂ ਨੂੰ ਫੜ ਕੇ ਅਤੇ ਇਹਨਾਂ ਦੇ ਕੋਲੋਂ ਜਿਹੜਾ ਰਿਕਵਰੀ ਹੁੰਦੀ ਹੈ ਉਹ 3,77,000 ਰੁਪਏ ਦੇ ਕਰੰਸੀ ਨੋਟ ਹੈ, 484.10 ਗ੍ਰਾਮ ਚਾਂਦੀ ਹੈ, 32.95 ਗ੍ਰਾਮ ਸੋਨਾ ਹੈ, ਵਰਨਾ ਕਾਰ ਹੈ PB 46D 9999, ਅਤੇ ਜਿਹੜਾ ਕਿ ਹਮੇਸ਼ਾ ਆਪਣੇ ਕੋਲ ਇਹ ਚੱਲਦੇ ਫਿਰਦੇ ਛੋਟੀਆਂ ਸਬਲਾਂ, ਪੇਚਕਸ, ਦੋ ਵਾਕੀ ਟਾਕੀ ਸੈੱਟ, ਜਾਅਲੀ ਨੰਬਰ ਪਲੇਟ ਅਤੇ ਇਸੇ ਤਰ੍ਹਾਂ ਦੋ ਡੰਮੀ ਪਿਸਟਲ ਵੀ ਰਿਕਵਰ ਹੁੰਦੇ ਨੇ। ਔਰ ਜ਼ਿਕਰਯੋਗ ਗੱਲ ਇਹਦੇ 'ਚ ਇਹ ਹੈਗੀ ਹੈ ਕਿ ਇਹ ਜਿਹੜਾ ਹੈਗਾ ਆਪਣਾ ਗੁਰਵਿੰਦਰ ਸਿੰਘ ਉਰਫ ਵਿਸ਼ਾਲ ਥਿੰਦ, ਇਹ ਕੈਨੇਡਾ ਤੋਂ ਡਿਪੋਰਟ ਹੋ ਕੇ ਆਇਆ ਔਰ ਉੱਥੇ ਵੀ ਇਹਦੇ 'ਤੇ 4 ਮੁਕੱਦਮੇ ਪਤਾ ਚੱਲਿਆ ਕਿ ਦਰਜ ਹੋਏ ਹੋਏ ਨੇ। ਇਸੇ ਤਰ੍ਹਾਂ ਜਿਹੜਾ ਦੂਸਰਾ ਹਰਵਿੰਦਰ ਸਿੰਘ ਆ ਉਹ ਮਲੇਸ਼ੀਆ ਤੋਂ ਵਾਪਸ ਆਇਆ। ਇਹਨਾਂ 'ਚੋਂ ਇੱਕ ਜਿਹੜਾ ਹੈਗਾ ਮੰਦਰ ਸੁਖਮੰਦਰ ਸਿੰਘ, ਇਹ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਅਤੇ ਇੱਕ ਸੁਨੀਲ ਉਰਫ ਸੀਲੂ, ਇਹਨੂੰ ਸਰਪੰਚ ਕਹਿ ਕੇ ਖੇਤੀਬਾੜੀ ਦਾ ਕੰਮ ਕਰਦਾ। ਇਹ ਚਾਰਾਂ ਨੇ ਆਪਣਾ ਕਿਸ ਤਰ੍ਹਾਂ ਨੈਟਵਰਕ ਬਣਾਇਆ, ਇਹਦੀ ਜਾਣਕਾਰੀ ਅਸੀਂ ਹੁਣ ਪੜਤਾਲ ਦੇ ਦੌਰਾਨ ਹਾਸਲ ਕਰਾਂਗੇ। ਪਰ ਫਿਲਹਾਲ ਇਹ ਇਹਨਾਂ ਦਾ ਟਾਰਗੇਟ ਇਹ ਹੁੰਦਾ ਸੀ ਵੀ ਜਿਹੜੇ ਘਰ ਨੂੰ ਤਾਲਾ ਲੱਗਾ ਬਾਹਰੋਂ, ਉਹ ਟਾਰਗੇਟ ਕਰਦੇ ਸੀਗੇ ਅਤੇ ਉੱਥੇ ਜਾ ਕੇ ਆਪਣਾ ਚੋਰੀ ਕਰਕੇ ਅਤੇ ਜਿਹੜੇ ਕਿ ਹੁਣ ਸਾਡੇ ਗ੍ਰਿਫਤ ਦੇ ਵਿੱਚ ਨੇ।
ਸਰ, ਕੁਛ ਹੁਣ ਪਤਾ ਲੱਗਿਆ ਕਿੰਨੇ ਕੀ ਘਰਾਂ ਨੂੰ ਇਹਨਾਂ ਟਾਰਗੇਟ ਕੀਤਾ ਜੀ ਹੁਣ ਤੱਕ?
ਮੈਂ ਤੁਹਾਨੂੰ ਦੱਸਿਆ ਨਾ ਜੀ ਵੀ ਹੁਣ ਅਸੀਂ ਰਿਮਾਂਡ ਲਿੱਤਾ ਇਹਨਾਂ ਦਾ, ਰਿਮਾਂਡ ਲੈ ਕੇ ਇਹਨਾਂ ਦੀ ਇੰਟਰੋਗੇਸ਼ਨ ਕਰਾਂਗੇ, ਇਹਨਾਂ ਦੀ ਪੂਰੀ ਪੜਤਾਲ ਕਰਕੇ ਫਿਰ ਅੱਗੇ ਜੇ ਕੋਈ ਹੋਰ ਵੀ ਡਿਵੈਲਪਮੈਂਟ ਹੁੰਦੀ ਹੈ ਤੇ ਆਪ ਤੁਹਾਨੂੰ ਸਾਰਿਆਂ ਦੇ ਧਿਆਨ 'ਚ ਲਿਆਵਾਂਗੇ।
ਸਰ, ਜੋ ਕੈਨੇਡਾ ਵਿੱਚ ਮਾਮਲੇ ਹੈਗੇ ਆ ਤੇ ਹੋਰ ਵੀ ਮਾਮਲੇ ਹੈਗੇ ਜੀ ਉਹਨਾਂ ਤੇ?
ਹਾਂਜੀ, ਜਿਹੜਾ ਸੁਖਮੰਦਰ ਸਿੰਘ ਹੈ ਉਹ ਤੇ ਦੇਖੋ 9 ਪਰਚੇ ਨੇ। ਇਸੇ ਤਰ੍ਹਾਂ ਗੁਰਵਿੰਦਰ ਸਿੰਘ ਉਰਫ ਗੁਰੀ ਤੇ 1 ਹੈ, ਗੁਰਵਿੰਦਰ ਸਿੰਘ ਉਰਫ ਸੁਨੀਲ ਉਰਫ ਸੀਲੂ ਸਰਪੰਚ ਵਾਸੀ ਕੇ, ਇਹ 'ਤੇ ਵੀ 1 ਹੈ, ਹਰਵਿੰਦਰ ਸਿੰਘ ਉਰਫ ਪ੍ਰਿੰਸ, ਇਹ 'ਤੇ 2 ਨੇ।
ਸਰ, ਰਿਮਾਂਡ ਕਿੰਨੇ ਦਿਨਾਂ ਦਾ ਜੀ?
10 ਦਿਨ ਦਾ ਰਿਮਾਂਡ ਹੈ ਜੀ।
ਇਹ ਸਨ ਐਸਪੀ ਅਸ਼ੋਕ ਕੁਮਾਰ ਸ਼ਰਮਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।
ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਰਨਾਲਾ ਦੇ ਵਿੱਚ ਬਰਨਾਲਾ ਸੀਆਈਏ ਸਟਾਫ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਬਰਨਾਲਾ ਸੀਆਈਏ ਸਟਾਫ ਨੇ 4 ਚੋਰਾਂ ਨੂੰ ਲੱਖਾਂ ਰੁਪਏ ਤੇ ਜਿਹੜੇ ਚੋਰੀ ਦੇ ਸਮਾਨ ਸਮੇਤ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ 4 ਚੋਰਾਂ ਵੱਲੋਂ ਬੀਤੇ ਦਿਨੇ ਇੱਕ ਘਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਇਹਨਾਂ ਚੋਰਾਂ ਦੀ ਭਾਲ ਕਰ ਰਹੀ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਸੀਆਈਏ ਸਟਾਫ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਇਹਨਾਂ ਚੋਰਾਂ ਤੇ ਕਈ ਹੋਰ ਮਾਮਲੇ ਜਿਹੜੇ ਨੇ ਬੀਤੇ ਦਿਨਾਂ ਤੋਂ ਦਰਜ ਨੇ। ਲਗਾਤਾਰ ਪੁਲਿਸ ਬੀਤੇ ਦਿਨ ਤੋਂ ਇਹਨਾਂ ਚੋਰਾਂ ਦੀ ਭਾਲ ਕਰ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਸੀਆਈਏ ਸਟਾਫ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਜਿਹੜਾ ਸੁਨੀਲ ਕੁਮਾਰ ਜਿਸ ਦੇ ਘਰ ਚੋਰੀ ਹੋਈ ਸੀ, ਉਹ ਰਿਸ਼ਤੇਦਾਰ ਦੇ ਵਿੱਚ ਲੁਧਿਆਣੇ ਗਿਆ ਹੋਇਆ ਸੀ। ਜਦੋਂ ਸ਼ਾਮ ਨੂੰ ਪਰਿਵਾਰ ਸਮੇਤ ਵਾਪਸ ਆਇਆ ਤਾਂ ਘਰ ਦੇ ਵਿੱਚ ਸਭ ਕੁਝ ਜਿਹੜਾ ਇਹ ਵਿਖਰਿਆ ਪਿਆ ਸੀ। ਅਲਮਾਰੀ ਦੇ ਜਿਹੜੇ ਲੋਕ ਨੇ ਜਾਂ ਘਰ ਦੇ ਲੋਕ ਜਿਹੜੇ ਨੇ ਉਹ ਟੁੱਟੇ ਹੋਏ ਸੀ, ਜਿਸ ਤੋਂ ਬਾਅਦ ਇਸ ਪਰਿਵਾਰ ਵੱਲੋਂ ਪੁਲਿਸ ਨੂੰ ਇਤਲਾ ਦਿੱਤੀ ਗਈ, ਜਿਸ ਦੇ ਵਿੱਚ ਕਿਹਾ ਗਿਆ ਕਿ 15 ਲੱਖ ਰੁਪਏ ਤੇ ਨਾਲੇ ਸੋਨਾ ਚਾਂਦੀ ਜਿਹੜਾ ਘਰ ਦੇ ਵਿੱਚ ਪਿਆ ਸੀ ਉਹ ਚੋਰੀ ਹੋ ਗਿਆ। ਜਿਸ ਤੋਂ ਬਾਅਦ ਲਗਾਤਾਰ ਪੁਲਿਸ ਜਿਹੜੀ ਹੈ ਭਾਲ ਕਰ ਰਹੀ ਸੀ, ਜਿਸ ਦੇ ਵਿੱਚ ਪਤਾ ਲੱਗਾ ਕਿ ਗੁਰਵਿੰਦਰ ਸਿੰਘ ਜਿਹੜਾ ਹੈ ਕੈਨੇਡਾ ਦੇ ਵਿੱਚ ਵੀ 4 ਤੋਂ ਵੱਧ ਮਾਮਲੇ ਜਿਹੜੇ ਨੇ ਦਰਜ ਨੇ। ਇਸ ਦੇ ਨਾਲ ਹੀ ਉਸ ਦਾ ਸਾਥੀ ਜਿਹੜਾ ਹੈ ਹਰਵਿੰਦਰ ਸਿੰਘ ਵੀ ਮਲੇਸ਼ੀਆ ਤੋਂ ਵਾਪਸ ਆਇਆ ਸੀ। ਤੇ 4 ਮੁਲਜ਼ਮਾਂ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਈ ਮਾਮਲੇ ਜਿਹੜੇ ਨੇ ਦਰਜ ਨੇ। ਲਗਾਤਾਰ ਪੁਲਿਸ ਵੱਲੋਂ ਇਹਨਾਂ ਚੋਰਾਂ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਹੁਣ ਬਰਨਾਲਾ ਸੀਆਈਏ ਸਟਾਫ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਬਰਨਾਲਾ ਸੀਆਈਏ ਸਟਾਫ ਨੇ 4 ਮੁਲਜ਼ਮਾਂ ਨੂੰ ਕਾਬੂ ਕੀਤਾ ਹੈ, ਜਿਸ ਦੇ ਨਾਲ ਉਹਨਾਂ ਨੇ ਜਿਹੜੇ ਚੋਰੀ ਦੇ ਸਮਾਨ ਸੀ ਤੇ ਲੱਖਾਂ ਰੁਪਏ ਜਿਹੜੇ ਨੇ ਉਹ ਵੀ ਕਾਬੂ ਕੀਤੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਬਰਨਾਲਾ ਸੀਆਈਏ ਸਟਾਫ ਵੱਲੋਂ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਸੀਆਈਏ ਸਟਾਫ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ, 4 ਚੋਰਾਂ ਨੂੰ ਗ੍ਰਿਫਤਾਰ ਕੀਤਾ। ਸਾਡੇ ਨਾਲ ਐਸਪੀ ਡੀ ਅਸ਼ੋਕ ਕੁਮਾਰ ਸ਼ਰਮਾ, ਉਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, DainikSavera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਗਰੋਹ ਫੜਿਆ ਜੀ?
ਹਾਂਜੀ, ਇਹ ਨਾ ਜੀ ਅਸਲ 'ਚ ਸਾਡੇ ਬਰਨਾਲੇ ਦੇ ਸੁਨੀਲ ਕੁਮਾਰ ਦਾ ਹੈਗਾ, ਬਰਨਾਲਾ ਸ਼ਹਿਰ ਦੇ ਵਿੱਚ ਵਾਸੀ ਨੇ, ਜਿਹੜੇ ਲੁਧਿਆਣੇ ਗਏ ਸੀ ਕਿਸੇ ਕੰਮ ਕਾਰ ਵਾਸਤੇ। ਜਦੋਂ ਉਹ ਘਰ ਸ਼ਾਮ ਨੂੰ ਵਾਪਸ ਆਉਂਦੇ ਤਾਂ ਉਹਨਾਂ ਦੇ ਘਰ ਦਾ ਤਾਲਾ ਟੁੱਟਿਆ ਹੁੰਦਾ।
ਅੰਦਰ ਅਲਮਾਰੀ ਦੇ ਵਿੱਚੋਂ ਵੀ ਸਮਾਨ ਸਮੂਨ ਸਾਰਾ ਕੱਢਿਆ ਹੁੰਦਾ, ਜਿਹੜਾ ਕਿ ਉਹਨਾਂ ਦਾ 15 ਲੱਖ ਦੇ ਕਰੀਬ ਕੈਸ਼ ਸੀਗਾ, ਸੋਨੇ ਦੇ ਜੇਵਰਾਤ ਸੀਗੇ, ਕੁਝ ਚਾਂਦੀ ਦੇ ਜੇਵਰਾਤ ਸੀਗੇ ਤੇ ਹੋਰ ਕੁਝ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਸੀਗੇ। ਤਾਂ ਉਸ ਦੇ ਉੱਪਰ ਫਿਰ ਸਾਡਾ FIR lodge ਅਸੀਂ ਕਰਦੇ ਹਾਂ 369 ਨੰਬਰ 11/8/25 ਨੂੰ। ਉਸ ਤੋਂ ਬਾਅਦ ਸਾਡੇ ਤਫਤੀਸ਼ ਸਟਾਰਟ ਹੋ ਜਾਂਦੀ ਹੈ ਤੇ ਸਾਡੇ ਹਿਊਮਨ ਰਿਸੋਰਸਿਸ ਰਾਹੀਂ ਤੇ ਕੁਝ ਟੈਕਨੀਕਲ ਸਟਾਫ ਰਾਹੀਂ ਫਿਰ ਸਾਡੇ ਕੋਲ ਜਿਹੜੀ ਚਾਰ ਦੋਸ਼ੀਆਂ ਦੇ ਜਿਹੜੇ ਹੈਗੇ ਕਿ ਇਹ ਨਾਮਜ਼ਦ ਹੋ ਜਾਂਦੇ ਨੇ। ਔਰ ਫਿਰ ਉਸ ਤੋਂ ਬਾਅਦ 18/9 ਨੂੰ ਇਹਨਾਂ ਨੂੰ ਪਟਿਆਲੇ ਤੋਂ ਸ਼ਹਿਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਜਾਂਦਾ, ਜਿਨ੍ਹਾਂ ਵਿੱਚ ਸੁਖਮੰਦਰ ਸਿੰਘ ਉਰਫ ਮੰਦਰ ਪੁੱਤਰ ਸੂਰਜ ਸਿੰਘ ਵਾਸੀ ਖੱਪਿਆਂਵਾਲੀ ਜ਼ਿਲ੍ਹਾ ਮੁਕਤਸਰ। ਬਾਕੀ ਤਿੰਨ ਦੋਸ਼ੀ ਗੁਰਵਿੰਦਰ ਸਿੰਘ, ਦੂਜਾ ਵੀ ਗੁਰਵਿੰਦਰ ਸਿੰਘ ਹੈ, ਤੀਜਾ ਹਰਵਿੰਦਰ ਸਿੰਘ ਹੈ, ਇਹ ਤਿੰਨੋਂ ਹਰਿਆਣੇ ਤੋਂ ਨੇ। ਇਹਨਾਂ ਨੂੰ ਚਾਰਾਂ ਨੂੰ ਫੜ ਕੇ ਤੇ ਇਹਨਾਂ ਦੇ ਕੋਲੋਂ ਜਿਹੜਾ ਰਿਕਵਰੀ ਹੁੰਦੀ ਆ ਉਹ 3,77,000 ਰੁਪਏ ਦੇ ਕਰੰਸੀ ਨੋਟ ਹੈ, 484.10 ਗ੍ਰਾਮ ਚਾਂਦੀ ਹੈ, 32.95 ਗ੍ਰਾਮ ਸੋਨਾ ਹੈ, ਵਰਨਾ ਕਾਰ ਹੈ PB 46D 9999 ਤੇ ਜਿਹੜਾ ਕਿ ਹਮੇਸ਼ਾ ਆਪਣੇ ਕੋਲ ਇਹ ਚੱਲਦੇ ਫਿਰਦੇ ਛੋਟੀਆਂ ਸਬਲਾਂ, ਪੇਚਕਸ, ਦੋ ਵਾਕੀ ਟਾਕੀ ਸੈੱਟ, ਜਾਲੀ ਨੰਬਰ ਪਲੇਟ ਤੇ ਇਸੇ ਤਰ੍ਹਾਂ ਦੋ ਡੰਮੀ ਪਿਸਟਲ ਵੀ ਰਿਕਵਰ ਹੁੰਦੇ ਨੇ। ਔਰ ਜ਼ਿਕਰਯੋਗ ਗੱਲ ਇਹਦੇ 'ਚ ਇਹ ਹੈਗੀ ਹੈ, ਕਿ ਇਹ ਜਿਹੜਾ ਹੈਗਾ ਆਪਣਾ ਗੁਰਵਿੰਦਰ ਸਿੰਘ ਉਰਫ ਵਿਸ਼ਾਲ ਥਿੰਦ, ਇਹ ਕੈਨੇਡਾ ਤੋਂ ਡਿਪੋਰਟ ਹੋ ਕੇ ਆਇਆ ਔਰ ਉੱਥੇ ਵੀ ਇਹਦੇ ਤੇ 4 ਮੁਕੱਦਮੇ ਪਤਾ ਚੱਲਿਆ ਕਿ ਦਰਜ ਹੋਏ ਹੋਏ ਨੇ। ਇਸੇ ਤਰ੍ਹਾਂ ਜਿਹੜਾ ਦੂਸਰਾ ਹਰਵਿੰਦਰ ਸਿੰਘ ਆ, ਉਹ ਮਲੇਸ਼ੀਆ ਤੋਂ ਵਾਪਸ ਆਇਆ। ਇਹਨਾਂ ਚੋਂ ਇੱਕ ਜਿਹੜਾ ਹੈਗਾ ਮੰਦਰ ਸੁਖਮੰਦਰ ਸਿੰਘ, ਇਹ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਤੇ ਇੱਕ ਸੁਨੀਲ ਉਰਫ ਸੀਲੂ, ਇਹਨੂੰ ਸਰਪੰਚ ਕਹਿ ਕੇ ਖੇਤੀਬਾੜੀ ਦਾ ਕੰਮ ਕਰਦਾ। ਇਹ ਚਾਰਾਂ ਨੇ ਆਪਣਾ ਕਿਸ ਤਰ੍ਹਾਂ ਨੈਟਵਰਕ ਬਣਾਇਆ, ਇਹਦੀ ਜਾਣਕਾਰੀ ਅਸੀਂ ਹੁਣ ਪੜਤਾਲ ਦੇ ਦੌਰਾਨ ਹਾਸਲ ਕਰਾਂਗੇ। ਪਰ ਫਿਲਹਾਲ ਇਹਨਾਂ ਦਾ ਟਾਰਗੇਟ ਇਹ ਹੁੰਦਾ ਸੀ ਵੀ ਜਿਹੜੇ ਘਰ ਨੂੰ ਤਾਲਾ ਲੱਗਾ ਬਾਹਰੋਂ, ਉਹ ਟਾਰਗੇਟ ਕਰਦੇ ਸੀਗੇ ਤੇ ਉੱਥੇ ਜਾ ਕੇ ਆਪਣਾ ਚੋਰੀ ਕਰਕੇ ਤੇ ਜਿਹੜੇ ਕਿ ਹੁਣ ਸਾਡੇ ਗ੍ਰਿਫਤ ਦੇ ਵਿੱਚ ਨੇ।
ਸਰ, ਕੁਛ ਹੁਣ ਪਤਾ ਲੱਗਿਆ ਕਿੰਨੇ ਕੀ ਘਰਾਂ ਨੂੰ ਇਹਨਾਂ ਟਾਰਗੇਟ ਕੀਤਾ ਜੀ ਹੁਣ ਤੱਕ?
ਮੈਂ ਤੁਹਾਨੂੰ ਦੱਸਿਆ ਨਾ ਜੀ ਵੀ ਹੁਣ ਅਸੀਂ ਰਿਮਾਂਡ ਲਿੱਤਾ ਇਹਨਾਂ ਦਾ, ਰਿਮਾਂਡ ਲੈ ਕੇ ਇਹਨਾਂ ਦੀ ਇੰਟਰੋਗੇਸ਼ਨ ਕਰਾਂਗੇ, ਇਹਨਾਂ ਦੀ ਪੂਰੀ ਪੜਤਾਲ ਕਰਕੇ ਫਿਰ ਅੱਗੇ ਜੇ ਕੋਈ ਹੋਰ ਵੀ ਡਿਵੈਲਪਮੈਂਟ ਹੁੰਦੀ ਹੈ ਤੇ ਆਪ ਤੁਹਾਨੂੰ ਸਾਰਿਆਂ ਦੇ ਧਿਆਨ 'ਚ ਲਿਆਵਾਂਗੇ।
ਸਰ, ਜੋ ਕੈਨੇਡਾ ਵਿੱਚ ਮਾਮਲੇ ਹੈਗੇ ਆ ਤੇ ਹੋਰ ਵੀ ਮਾਮਲੇ ਹੈਗੇ ਜੀ ਉਹਨਾਂ ਤੇ?
ਹਾਂਜੀ, ਜਿਹੜਾ ਸੁਖਮੰਦਰ ਸਿੰਘ ਹੈ ਉਹ ਤੇ ਦੇਖੋ 9 ਪਰਚੇ ਨੇ। ਇਸੇ ਤਰ੍ਹਾਂ ਗੁਰਵਿੰਦਰ ਸਿੰਘ ਉਰਫ ਗੁਰੀ ਤੇ 1 ਹੈ, ਗੁਰਵਿੰਦਰ ਸਿੰਘ ਉਰਫ ਸੁਨੀਲ ਉਰਫ ਸੀਲੂ ਸਰਪੰਚ ਵਾਸੀ ਕੇ, ਇਹ 'ਤੇ ਵੀ 1 ਹੈ, ਹਰਵਿੰਦਰ ਸਿੰਘ ਉਰਫ ਪ੍ਰਿੰਸ, ਇਹ 'ਤੇ 2 ਨੇ।
ਸਰ, ਰਿਮਾਂਡ ਕਿੰਨੇ ਦਿਨਾਂ ਦਾ ਜੀ?
10 ਦਿਨ ਦਾ ਰਿਮਾਂਡ ਹੈ ਜੀ।
ਇਹ ਸਨ ਐਸਪੀ ਅਸ਼ੋਕ ਕੁਮਾਰ ਸ਼ਰਮਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।